ਸੈਣੀ ਆਪਣੇ ਸੈਣੀ ਕਾਰ ਵਾਸ਼ ਤੋਂ ਮੈਂ ਉੱਥੇ ਗੱਡੀ ਖੜੀ ਕੀਤੀ ਕਿਸੇ ਬੰਦੇ ਨੂੰ ਮਿਲਣ ਵਾਸਤੇ। ਮੌਕੇ ਤੇ ਇਹ ਗੱਡੀ 'ਚ ਜਾਂਦੇ ਸੀਗੇ, ਮੈਨੂੰ ਇਹਨਾਂ ਨੇ ਘੇਰ ਲਿਆ ਮੌਕੇ ਤੇ। ਤਿੰਨ ਜਾਣੇ ਸੀ ਗੱਡੀ 'ਚ। ਜਦੋਂ ਮੈਨੂੰ ਗਾਲਾਂ ਗੂਲਾਂ ਕੱਢੀਆਂ, ਮੈਂ ਆਪਣੀ ਗੱਡੀ ਭਜਾ ਲਈ। ਮੈਂ ਉਹਨੂੰ ਫੋਨ ਕੀਤਾ, ਬਾਬੂ ਹੋਟਲ ਕੋ ਆ ਜਾ। ਉੱਥੇ ਟਰਾਲੀ ਆ ਗਈ ਮੋਰੇ। ਮੌਕੇ ਤੇ ਉਹਨਾਂ ਨੇ ਖੰਡੇ ਖੁੰਡੇ ਕੱਢੇ, ਬਾਬੂ ਹੋਟਲ ਦੇ ਕੋਲ ਮੇਰੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਗਾਲਾਂ ਕੱਢੀਆਂ ਬਹੁਤ ਜ਼ਿਆਦਾ, ਤੇ ਮੈਨੂੰ ਕਹਿੰਦੇ ਜਾਨੋਂ ਤੈਨੂੰ ਮਾਰ ਦੇਣਾ ਵਾ। ਇਹ ਤਾਂ ਮੈਂ ਉੱਥੇ ਡਿੱਗ ਗਿਆ, ਬੰਦੇ ਇਕੱਠੇ ਹੋ ਗਏ ਮੌਕੇ ਤੇ ਤੇ ਮੈਨੂੰ ਬਚਾ ਲਿਆ ਵਾ। ਆਪਾਂ ਪੁਲਿਸ ਕੋਲ ਮੰਗ ਕਰਦੇ ਹਾਂ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡੀ ਜਾਨ ਨੂੰ ਖਤਰਾ ਵਾ। ਕੱਲ੍ਹ ਨੂੰ ਕੋਈ ਵੀ ਮੈਨੂੰ ਖਤਰਾ ਵਾ ਹੁੰਦਾ ਵਾ। ਸਟਾਰ, ਸੰਨੀ ਤੇ ਭੋਲਾ ਤੇ ਵਿਕਾਸ ਹੰਸ, ਚਾਰੇ ਬੰਦਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਵਾ, ਇਹ ਜ਼ਿੰਮੇਵਾਰ ਬੰਦੇ ਇਹ ਆ, ਜਾਂ ਮੈਨੂੰ ਕੁਝ ਹੁੰਦਾ।
ਕੀ ਵਜ੍ਹਾ ਕੀ ਹੈ ਇਸ ਦੀ ਲੜਾਈ?
ਵਜ੍ਹਾ ਇਦਾਂ ਹੀ, ਮੇਰੀ ਵਾਈਫ ਨੂੰ ਗੋਲਡ ਦਿੱਤਾ ਸੀ ਡੇਢ ਲੱਖ ਰੁਪਏ ਨਕਲੀ ਭੋਲੇ ਸੁਨਹਿਰੇ ਨੇ। ਆਪਾਂ ਉਹਨੂੰ ਪੁੱਛਿਆ ਐਸਐਸਪੀ ਸਾਹਿਬ ਵੱਲੋਂ, ਉਹਨਾਂ ਨੇ ਪਰਚਾ ਕਰ ਦਿੱਤਾ ਤੇ ਭੋਲਾ ਇਹ ਬੰਦੇ ਲੈ ਕੇ ਆਇਆ, ਮੇਰੇ ਤੇ ਅਟੈਕ ਕਰਵਾਇਆ ਇਹਨਾਂ ਨੇ।
ਕੋਈ ਉਹਦੇ ਖਿਲਾਫ ਤੁਸੀਂ ਕਾਰਵਾਈ ਵੀ ਕਰਾਈ ਹੋਈ?
ਕਾਰਵਾਈ ਕਰਾਈ ਹੈ ਭੋਲੇ ਦੇ, ਪਰਚਾ ਉੱਤੇ ਹੋ ਗਿਆ ਪਿਆ ਵਾ।
ਕਿੰਨੇ ਬੰਦੇ ਸੀ ਅਟੈਕ ਕਰਨ ਅਟੈਕ ਕਰਨ?
ਹਾਂਜੀ, ਕੱਲ ਤਿੰਨ ਬੰਦੇ ਜੀ।
ਪਹਿਲਾਂ ਵੀ ਉਹਨਾਂ ਨੇ ਕੋਈ ਇਦਾਂ ਦੀ ਹਰਕਤ ਕੀਤੀ?
ਪਹਿਲਾਂ ਮੇਰੇ ਝੂਠੇ ਪਰਚੇ ਪਾਏ, ਕਿਤੇ ਲੜਾਈ ਤੁਹਾਡੀ ਹੁੰਦੀ ਹੈ, ਕਿਤੇ ਤੁਹਾਡੀ ਹੁੰਦੀ ਹੈ। ਉਹਨਾਂ ਨੇ ਮੇਰਾ ਨਾਂ ਵਿੱਚ ਵਿੱਚ ਫਿੱਟ ਫਿੱਟ ਕਰਾਉਂਦੇ ਤੇ ਝੂਠਾ ਹੀ। ਆਪਾਂ ਨੂੰ ਘਰ ਪੱਥੇ ਪਤਾ ਵੀ ਲੱਗਦਾ, ਪਰਚਾ ਹੋ ਜਾਂਦਾ ਵਾ। ਉਹ ਬਾਅਦ ਚੋਂ ਗਵਾਰੀਆਂ ਲਾ ਕੇ ਆਪਾਂ ਕੱਢਦੇ ਆ। ਇਹਨਾਂ ਨੇ ਮੈਨੂੰ ਨਜਾਇਜ਼ ਪਰੇਸ਼ਾਨ ਕੀਤਾ ਵਾ ਬੰਦੇ ਨੇ। ਕੱਲ੍ਹ ਨੂੰ ਆਪਾਂ ਕੁਝ ਖਾ ਕੇ ਮਰ ਗਏ, ਜ਼ਿੰਮੇਵਾਰ ਬੰਦੇ ਇਹ ਹੋਊਗੇ।
ਕੁਛ ਜ਼ਿਆਦਾ ਤੇ ਹਮਲਾ ਹੋਇਆ, ਉਹਦੇ ਕੀ ਸੀਸੀਟੀਵੀ ਫੁਟੇਜ ਵੀ ਹੈ?
ਸੀਸੀਟੀਵੀ ਫੋਟੋ ਹੈਗੀ ਪੂਰੀ ਪੁਲਿਸ ਕੋਲ, ਸਾਰਾ ਕਢਾ ਲਿਆ ਵਾ। ਪੁਲਿਸ ਨੇ ਸਾਡੀ ਬਹੁਤ ਮਦਦ ਕੀਤੀ ਹੈ। ਕੱਲ ਪਰਚਾ ਇਹਨਾਂ ਤੇ ਹੋ ਗਿਆ ਵਾ।
ਤੁਹਾਡੇ ਤੇ ਜਦੋਂ ਅਟੈਕ ਹੋਇਆ, ਤੁਹਾਡੇ ਨਾਲ ਕੋਈ ਹੋਰ ਵੀ ਸੀ ਫੈਮਿਲੀ?
ਆਹ ਬੰਦਾ ਮੈਨੂੰ ਬਚਾਇਆ ਜੀ ਇਸ ਬੰਦੇ ਨੇ।
ਉਹ ਇਕੱਲੇ ਤੇ ਅਟੈਕ ਹੋਇਆ।
ਇਕੱਲੇ ਦੇ ਮੇਰੇ ਤੇ ਅਟੈਕ ਹੋਇਆ ਤਾਂ ਸਾਰਾ ਬਾਜ਼ਾਰ ਇਕੱਠਾ ਹੋ ਗਿਆ, ਬਾਬੂ ਹੋਟਲ ਦੇ ਕੋਲ ਮੁਹੱਲਾ ਇਕੱਠਾ ਹੋ ਗਿਆ।
ਮੇਰਾ ਸਾਰਾ ਮਹੱਲਾ ਉੱਥੋਂ ਇਕੱਠਾ ਹੋ ਗਿਆ, ਆ ਗਿਆ, ਦੇਖਣ ਲੱਗ ਪਏ ਸਾਰੇ ਆ ਗਏ।
ਹਮਲਾਵਰ ਕਰਤੀ ਗੱਡੀ ਤੇ ਸੀ ਜਾਂ ਮੋਟਰਸਾਈਕਲ ਤੇ?
ਗੱਡੀ ਮੇਰੇ ਚਲਾਈ ਉਹਨਾਂ ਨੇ ਬਲੀਨੋ, ਮਗਰ ਲਾਈ ਮੇਰੇ ਉਹਨਾਂ ਨੇ। ਉਹ ਚੋਂ ਕੱਢ ਕੇ ਖੰਡਾ ਮੇਰੇ ਹੱਥ ਤੇ ਮਾਰ ਦਿੱਤਾ ਤੇ ਮੇਰੇ ਇੱਥੇ ਮਾਰੇ, ਚਪਟੇ ਖੰਡੇ ਮਾਰੇ ਮੇਰੇ, ਸਾਰੀ ਪਿੱਠ ਛਿੱਲੀ ਪਈ ਹੈ।
ਪੁਲਿਸ ਪ੍ਰਸ਼ਾਸਨ ਤੁਹਾਡੀ ਮਦਦ ਕਰੀ, ਕੋਈ ਹੋਰ ਕੀ ਮੰਗ ਕਰਨਾ?
ਮੰਗ ਕਰਦੇ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਕੱਲ੍ਹ ਨੂੰ ਕੋਈ ਕਾਨੂੰਨੀ ਮੈਨੂੰ ਕੁਛ ਅਟੈਕ ਹੁੰਦਾ ਮੇਰੇ ਤੇ ਜਾਂ ਮੇਰੇ ਤੇ ਹਮਲਾ ਦੁਬਾਰਾ ਹੁੰਦਾ ਵਾ, ਇਹ ਬੰਦੇ ਚਾਰੇ ਜ਼ਿੰਮੇਵਾਰ ਆ ਜੀ ਇਹ। ਕੱਲ੍ਹ ਨੂੰ ਮੈਨੂੰ ਕਿਤੇ ਵੀ ਕੁਛ ਪੰਗਾ ਪੈਂਦਾ ਵਾ, ਆਪਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ, ਬੰਦੇ ਮੈਨੂੰ ਆਹੀ ਚਾਰ ਚਾਹੀਦੇ, ਹੋਰ ਮੈਨੂੰ ਕੋਈ ਬੰਦਾ ਨਹੀਂ ਚਾਹੀਦਾ।
ਤੁਹਾਡਾ ਕਾਰੋਬਾਰ ਕਾਹਦਾ ਜੀ?
ਕਾਰੋਬਾਰ ਮੇਰਾ ਪ੍ਰੋਪਰਟੀ ਦਾ ਜੀ।
ਕੱਲ ਮੇਰੇ ਹਸਬੈਂਡ ਤੇ ਹਮਲਾ ਹੋ ਗਿਆ। ਜਾਨ ਜਾਨ ਨੂੰ ਮਾਰਨ ਨੂੰ ਹੀ ਆਏ ਹੋਏ ਸੀ ਉਹ ਤਾਂ ਉਹ ਤਾਂ ਭਗਵਾਨ ਦਾ ਸ਼ੁਕਰ ਹੈ ਕਿ ਉਹ ਬਚ ਗਏ ਹੈ। ਇਹ ਇਹਨਾਂ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ ਵਾ। ਝੂਠੇ ਪਰਚੇ ਬਹੁਤ ਇਹਨਾਂ ਤੇ ਬਣਾਉਂਦੇ ਆ। ਕੋਈ ਵੀ ਕਿਤੇ ਗੱਲ ਹੁੰਦੀ ਹੈ, ਝੂਠਾ ਪਰਚਾ ਬਣਾਉਂਦੇ ਆ। ਹੁਣ ਇਹਨਾਂ ਕਿਸੇ ਨੇ ਮੈਨੂੰ ਸੁਨਿਆਰੇ ਨੇ ਮੰਗਲ ਸੂਤਰ ਨਕਲੀ ਦਿੱਤਾ ਸੀ, ਉਹ ਅਸੀਂ ਕਾਰਵਾਈ ਕੀਤੀ ਹੈ ਤੇ ਉਹ ਕਾਰਵਾਈ ਪੁਲਿਸ ਨੇ ਕੀਤੀ ਵੀ ਹੈ। ਕੱਲ ਵੀ ਜਦੋਂ ਇਹਨਾਂ ਤੇ ਹਮਲਾ ਹੋਇਆ ਤੇ ਪੁਲਿਸ ਨੇ ਬਹੁਤ ਵਧੀਆ ਕਾਰਵਾਈ ਕੀਤੀ, ਸਾਡਾ ਸਾਥ ਦਿੱਤਾ ਵਾ। ਪਰ ਸਾਨੂੰ ਹਜੇ ਵੀ ਉਹਨਾਂ ਤੋਂ ਖਤਰਾ ਆ। ਅਸੀਂ ਪੁਲਿਸ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਏ, ਸਾਡੀ ਮਦਦ ਕੀਤੀ ਜਾਏ। ਸਾਨੂੰ ਇਹਨਾਂ ਕੋਲ ਖਤਰਾ ਹੈ। ਕੱਲ ਨੂੰ ਇਹਨਾਂ ਨੂੰ ਕੁਝ ਹੋ ਜਾਂਦਾ ਹੈ ਜਾਂ ਮੇਰੇ ਬੱਚਿਆਂ ਨੂੰ ਜਾਂ ਸਾਡੇ ਤੇ ਕੋਈ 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 ਹਮਲਾ ਹੁੰਦਾ ਹੈ ਤਾਂ ਇਹਦੇ ਜ਼ਿੰਮੇਵਾਰ ਇਹ ਸੰਨੀ, ਸਟਾਰ ਤੇ ਵਿਕਾਸ ਹੋਣਗੇ, ਕਿਉਂਕਿ ਇਹ ਸਾਨੂੰ ਬਹੁਤ ਪਰੇਸ਼ਾਨ ਕਰਦੇ ਆ।
ਜਿਹੜਾ ਇਹਨਾਂ ਨੇ ਮੰਗਲ ਸੂਤਰ ਨਕਲੀ ਦਿੱਤਾ ਸੀਗਾ, ਉਹਦੀ ਜਿਹੜੀ ਇਨਕੁਆਰੀ ਹੋ ਕੇ ਪਰਚਾ ਹੋ ਗਿਆ, ਉਸ ਤੋਂ ਬਾਅਦ ਫੇਰ ਪਰੇਸ਼ਾਨ ਕਰਨ ਲੱਗੇ?
ਹਾਂਜੀ, ਫੇਰ ਪਰੇਸ਼ਾਨ ਕਰਦੇ ਆ ਸਾਨੂੰ।
ਹੁਣ ਕੀ ਕਾਰਨ ਕੀ ਹੈਗਾ ਪਰੇਸ਼ਾਨੀ ਦਾ?
ਕਾਰਨ ਕੀ ਸਮਝਦੇ ਹੋ ਜਿਹੜਾ ਪਰੇਸ਼ਾਨ ਕਰਦੇ ਨੇ?
ਵੀ ਸਾਡੇ ਸਾਡੇ ਨਾਲ ਸਮਝੌਤਾ ਕਰ ਲੈਣ, ਕਿ ਵਾਪਸ ਲੈ ਲੈਣ ਆਪਣੀ, ਸਾਡੇ ਨਾਲ ਸਮਝੌਤਾ ਕਰ ਲੈਣ।
ਕੋਈ ਆਫਰ ਵੀ ਆਈ ਉਹਨਾਂ ਦੀ?
ਹਾਂਜੀ, ਆਈ ਹੈ। ਇੱਕ ਦੋ ਬੰਦਿਆਂ ਨੇ ਕਿਹਾ ਸੀ ਵੀ ਸਗੋਂ ਕਹਿੰਦੇ ਵੀ ਸਮਝੌਤਾ ਕਰ ਲਓ, ਤਾਂ ਅਸੀਂ ਮਨਾ ਕਰ ਦਿੱਤਾ। ਤੇ ਹੁਣ ਇਹ ਮਾਰਨ ਮਾਰਨ ਦੀ ਉਹਦੇ ਤੇ ਆਏ ਹੋਏ ਸੀਗੇ। ਇਹ ਤਾਂ ਭਗਵਾਨ ਦਾ ਸ਼ੁਕਰ ਹੈ ਕਿ ਉਹ ਭਾਜੀ ਹੁਣੀ ਆਏ ਸੀਗੇ, ਉਹਨਾਂ ਨੇ ਬਚਾ ਲਿਆ ਆ ਕੇ।
ਤੇ ਹੁਣ ਦੁਬਾਰਾ ਸ਼ਿਕਾਇਤ ਕੀਤੀ ਪੁਲਿਸ ਨੂੰ?
ਹਾਂਜੀ, ਇਹ ਜਦੋਂ ਕੱਲ ਹਮਲਾ ਕੀਤਾ, ਸ਼ਿਕਾਇਤ ਕੀਤੀ ਹੈ, ਪੁਲਿਸ ਨੇ ਸਾਡੀ ਬਹੁਤ ਮਦਦ ਕੀਤੀ ਹੈ। ਅਸੀਂ ਪੁਲਿਸ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਹੁਣ ਅਸੀਂ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਏ, ਸਾਡੀ ਮਦਦ ਕੀਤੀ ਜਾਏ, ਕਿਉਂਕਿ ਸਾਨੂੰ ਇਹਨਾਂ ਤੋਂ ਹੱਲੇ ਵੀ ਖਤਰਾ ਆ, ਕਿਉਂਕਿ ਇਹ ਝੂਠੇ ਪਰਚੇ ਬਹੁਤ ਬਣਾਉਂਦੇ ਆ। ਕੋਈ ਵੀ ਕਿਤੇ ਵੀ ਗੱਲ ਹੁੰਦੀ ਹੈ, ਇਹਨਾਂ ਦਾ ਨਾਮ ਵਿੱਚ ਪਰਚੇ ਦੇ ਵਿੱਚ ਲਿਖਾ ਦਿੰਦੇ ਆ। ਸਾਨੂੰ ਇਹਨਾਂ ਕੋਲੋਂ ਖਤਰਾ ਆ, ਮੈਨੂੰ, ਮੇਰੇ ਪਰਿਵਾਰ ਨੂੰ ਇਹਨਾਂ ਦੇ ਖਤਰਾ ਆ। ਸਾਡੀ ਮਦਦ ਕੀਤੀ ਜਾਵੇ।
ਸਰ, ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਰਾਜੇਸ਼ ਸੂਰੀ ਜੀ ਵੱਲੋਂ, ਤੇ ਉਹ ਕੀ ਮਾਮਲਾ ਹੈ ਸਰ, ਸਾਰਾ ਕੁਝ ਆਪਣੇ ਨਿਗਾਹ ਵਿੱਚ ਹੈ?
ਹਾਂਜੀ, ਕੱਲ ਕਰੀਬ ਸਾਢੇ ਕੁ ਪੰਜ ਵਜੇ ਚੋਅ ਦੇ ਪਾਰ ਰਾਜੇਸ਼ ਸੂਰੀ ਨੂੰ ਘੇਰ ਕੇ ਪ੍ਰਭਜੋਤ ਸੈਣੀ, ਵਿਨੋ- ਵਿਨੋਦ ਕੁਮਾਰ ਤਰ- ਤਰਲੋਚਨ ਜੀ ਸੰਨੀ, ਜੋ ਇਹਨਾਂ ਦੇ ਨਾਲ ਲਿਖਾਏ ਆ, ਇਹਨਾਂ ਨੇ ਇਹਨਾਂ ਨੂੰ ਘੇਰ ਕੇ ਚੋਅ ਦੇ ਪਾਰ ਬਾਬੂ ਹੋਟਲ ਦੇ ਕੋਲ ਇਹਨਾਂ ਨੂੰ ਕੁੱਟਮਾਰ ਕੀਤੀ ਹੈ। ਉਸ ਸੰਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਦੇ ਖਿਲਾਫ ਤਿੰਨ ਸੌ ਸੱਤ ਆਈਪੀਸੀ, ਤਿੰਨ ਸੌ ਚੌਵੀ, ਤਿੰਨ ਸੌ ਉਨਾਸੀ, ਤਿੰਨ ਸੌ ਇਕਤਾਲੀ, ਤਿੰਨ ਸੌ ਤੇਈ ਮੁਕੱਦਮਾ ਦਰਜ ਕਰਕੇ ਤੁਰੰਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਟੀਮਾਂ ਬਣਾ ਕੇ ਅਸੀਂ ਭੇਜੀਆਂ ਤੇ ਅਸੀਂ ਇਸ ਮੁਕੱਦਮੇ ਦੀ ਤਫਤੀਸ਼ ਡੂੰਘਾਈ ਨਾਲ ਵੀ ਕਰਾਂਗੇ ਔਰ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ- ਕਰਕੇ ਜੇਲ੍ਹ ਭੇਜਿਆ ਜਾਵੇ।
ਸਰ, ਇੱਕ ਇਹਦੇ ਵਿੱਚ ਸੀਸੀਟੀਵੀ ਫੁਟੇਜ ਵੀ ਆਈ ਹੈ ਜਿਹਦੇ ਵਿੱਚ ਕਿ ਉਹਨੂੰ ਮਾਰ ਰਹੇ ਨੇ।
ਉਹ ਤਫਤੀਸ਼ ਕਰ ਰਹੇ ਹਾਂ।
ਹਾਂਜੀ।